ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਸਾਰੀਆਂ ਸੰਗਤਾਂ ਨੂੰ ਪਤਾ ਹੀ ਆ ਕਿ ਅੱਜ ਦੇ ਸਮੇਂ ਅੰਦਰ ਪੰਜਾਬ ਦੇ ਜੋ ਹੜ੍ਹਾਂ ਕਾਰਨ ਹਾਲਾਤ ਬਣੇ ਹੋਏ ਨੇ, ਜੋ ਬਹੁਤ ਭਿਆਨਕ ਸਮਾਂ ਹੜ੍ਹਾਂ ਕਰਕੇ ਚੱਲ ਰਿਹਾ ਹੈ। ਸੋ ਬਹੁਤ ਸਾਰੇ ਨਗਰਾਂ ਦੇ ਵਿੱਚੋਂ ਜਿੱਥੇ ਕੀ ਆ ਵੀ ਹੜ੍ਹ ਆਏ ਹੋਏ ਨੇ, ਬਹੁਤ ਜਾਨੀ ਮਾਲੀ ਨੁਕਸਾਨ ਹੋ ਰਿਹਾ। ਸਮੂਹ ਸੰਗਤ ਨਗਰ ਕਲੀਪੁਰ ਵੱਲੋਂ ਉਪਰਾਲਾ ਕੀਤਾ ਗਿਆ ਸੰਗਤਾਂ ਦੇ ਸਹਿਯੋਗ ਦੇ ਨਾਲ ਕਿ ਥੋੜੇ ਦਿਨਾਂ ਤੱਕ ਪਸ਼ੂਆਂ ਵਾਸਤੇ ਹਰਾ ਚਾਰਾ, ਤੂੜੀ ਅਤੇ ਲੰਗਰਾਂ ਦੀ ਰਸਤ ਵਸਤ ਲੈ ਕੇ ਜਾਣ ਦਾ ਉਦਮ ਕੀਤਾ ਗਿਆ। ਸੋ ਪਹਿਲਾਂ ਤਾਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਆ ਕਿ ਆਪੋ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣਾ, ਤਾਂ ਕਿ ਜੋ ਹਾਲਾਤ ਪੰਜਾਬ ਦੇ ਬੜੇ ਨਾਜ਼ੁਕ ਬਣੇ ਨੇ, ਜਿੱਥੇ ਜਿੱਥੇ ਹੜ੍ਹ ਆਏ ਹੋਏ ਨੇ ਉੱਥੇ ਉੱਥੇ ਪਹੁੰਚ ਕੇ ਉਹਨਾਂ ਦੀ ਮਦਦ ਕੀਤੀ ਜਾਵੇ, ਮਦਦ ਕੀਤੀ ਜਾ ਸਕੇ। ਬਹੁਤ ਸਾਰੀਆਂ ਸੰਸਥਾਵਾਂ ਇਹ ਤੇ ਕੰਮ ਕਰ ਰਹੀਆਂ ਨੇ। ਬਹੁਤ ਸਾਰੇ ਨਗਰਾਂ ਦੇ ਵਿੱਚੋਂ ਬੜੇ ਨੌਜਵਾਨ, ਕਲੱਬ, ਸੁਸਾਇਟੀਆਂ ਮਦਦ ਲੈ ਕੇ ਜਾ ਵੀ ਰਹੇ ਹਨ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਦੋਂ ਵੀ ਕਿਤੇ ਮੁਸੀਬਤ ਪੈਂਦੀ ਆ, ਵਿਪਤਾ ਆਉਂਦੀ ਹੈ, ਕਿ ਜਾ ਕੇ ਨਾਲ ਖੜੀਏ। ਭਾਵੇਂ ਆਪਾਂ ਨੁਕਸਾਨ ਦੀ ਪੂਰਤੀ ਨਹੀਂ ਕਰ ਸਕਦੇ, ਪਰ ਉਹਨਾਂ ਦੀ ਬਾਂਹ ਜ਼ਰੂਰ ਫੜ ਸਕਦੇ ਹਾਂ, ਉਹਨਾਂ ਦੀ ਮਦਦ ਜ਼ਰੂਰ ਕਰ ਸਕਦੇ ਹਾਂ, ਜੋ ਕਿ ਅੱਜ ਦੇ ਸਮੇਂ ਅੰਦਰ ਆਪਣੇ ਘਰਾਂ ਤੋਂ ਬੇਘਰ ਹੋਏ ਬੈਠੇ ਨੇ। ਬਹੁਤ ਜਾਨੀ ਮਾਲੀ ਨੁਕਸਾਨ ਹੋਇਆ ਹੈ। ਸੋ ਉਹਦੇ ਸੰਬੰਧ ਵਿੱਚ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ, ਕਲੀਪੁਰ ਨੂੰ ਬੇਨਤੀ ਹੈ, ਵਿਸ਼ੇਸ਼ ਕਰਕੇ ਨੌਜਵਾਨਾਂ ਨੂੰ, ਕਿ ਨੌਜਵਾਨ ਅੱਗੇ ਆ ਕੇ ਸੇਵਾ ਕਰਨ ਅਤੇ ਨਾਲ ਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਯੋਗਦਾਨ ਵੀ ਆਪਾਂ ਪਾਉਣਾ ਹੈ। ਸੋ ਥੋੜੇ ਦਿਨਾਂ ਤੱਕ ਆਪਣੇ ਨਗਰ ਦੇ ਵਿੱਚੋਂ, ਕਲੀਪੁਰ ਦੇ ਵਿੱਚੋਂ ਸੇਵਾ ਲੈ ਕੇ ਜਾਵਾਂਗੇ। ਸੋ ਸਾਰੇ ਨਗਰ ਨੂੰ ਬੇਨਤੀ ਹੈ ਕਿ ਸਾਰੇ ਮਾਈ ਭਾਈ ਨੇ ਜਿੱਥੇ ਸੇਵਾ ਕਰਨੀ ਆ, ਯੋਗਦਾਨ ਪਾਉਣਾ, ਵੱਧ ਤੋਂ ਵੱਧ ਪਾਉਣਾ, ਪਿੱਛੇ ਨਹੀਂ ਰਹਿਣਾ, ਕਿਉਂਕਿ ਉੱਥੇ ਬਹੁਤ ਹਰੇ ਚਾਰੇ ਦੀ, ਰਸਤ ਦੀ, ਸਮਾਨ ਦੀ ਜ਼ਰੂਰਤ ਹੈ। ਕੱਲੀ ਹੁਣ ਜ਼ਰੂਰਤ ਨਹੀਂ, ਅੱਗੇ ਵੀ ਜ਼ਰੂਰਤ ਪਵੇਗੀ, ਕਿਉਂਕਿ ਜਿੱਥੇ ਵੀ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚੋਂ ਲੰਘਣਾ ਕੋਈ ਸੌਖੀ ਜਿਹੀ ਗੱਲ ਨਹੀਂ, ਬਹੁਤ ਸਮਾਂ ਲੱਗ ਜਾਂਦਾ। ਲਗਭਗ ਹੜ੍ਹਾਂ ਦੀ ਮਾਰ ਵਿੱਚੋਂ ਲੰਘਣ ਵਾਸਤੇ ਬੜਾ ਸਮਾਂ ਲੱਗਦਾ।
ਸੋ ਜਿੱਥੇ ਜਿੱਥੇ ਜਿਹੜੇ ਪਿੰਡਾਂ ਵਿੱਚ ਜਿਸ ਵੀ ਇਲਾਕੇ ਵਿੱਚ ਹੜ੍ਹ ਆਏ ਆ, ਉਹਨਾਂ ਨੂੰ ਇਸ ਮਾਰ ਵਿੱਚੋਂ ਕੱਢਣ ਵਾਸਤੇ ਆਪਾਂ ਹੁਣੇ ਇਕੱਲੀ ਸੇਵਾ ਨਹੀਂ ਕਰਨੀ। ਜਦੋਂ ਪਾਣੀ ਸੁੱਕ ਗਿਆ ਫਿਰ ਵੀ ਉਹਨਾਂ ਦੀ ਮਦਦ ਕਰਨੀ ਆ, ਫਿਰ ਵੀ ਉਹਨਾਂ ਦੀਆਂ ਜ਼ਮੀਨਾਂ ਜੋ ਹਨ ਉਹਨਾਂ ਨੂੰ ਉਪਜਾਊ ਬਣਾਉਣਾ, ਤਾਂ ਕਿ ਉਹਨਾਂ ਨੂੰ ਬਾਂਹ ਫੜ ਕੇ ਆਪਣੇ ਬਰਾਬਰ ਕਰ ਸਕੀਏ, ਆਪਣੇ ਬਰਾਬਰ ਖੜਾ ਕਰ ਸਕੀਏ। ਸੋ ਇਹ ਸਾਰੀ ਸੰਗਤ ਨੂੰ ਬੇਨਤੀ ਆ ਕਿ ਕੁਝ ਕੁ ਸੰਗਤਾਂ ਨੇ ਨਗਰ ਦੇ ਵਿੱਚੋਂ ਸੇਵਾ ਲਿਖਾਈ ਆ। ਸੋ ਜਿਨ੍ਹਾਂ ਨੇ ਹੋਰ ਵੀ ਸੇਵਾ, ਹਾਂ, ਉਹ ਅਸੀਂ ਸਪੀਕਰ 'ਚ ਬੋਲਾਂਗੇ। ਦੂਸਰਾ, ਹੋਰ ਵੀ ਜਿਹੜੀ ਸੇਵਾ ਜਿਨ੍ਹਾਂ ਨੇ ਲਿਖਾਉਣੀ ਆ, ਉਹ ਆਪਣਾ ਜੋ ਗੁਰਦੁਆਰਾ ਸਾਹਿਬ ਦਾ ਗਰੁੱਪ ਹੈ ਉਹ ਚਾਲੂ ਕੀਤਾ ਗਿਆ, ਉਹਦੇ ਵਿੱਚ ਬੋਲ ਕੇ ਪਾ ਸਕਦੇ ਹੋ ਅਤੇ ਸਾਨੂੰ ਗੁਰਦੁਆਰਾ ਸਾਹਿਬ ਲਿਖਾ ਸਕਦੇ ਹੋ। ਭਾਈ ਪਾਲ ਸਿੰਘ, ਹੋਰ ਜਿੰਨੇ ਹਨ ਸੇਵਾਦਾਰ, ਉਹਨਾਂ ਨੂੰ ਤੁਸੀਂ ਲਿਖਾ ਸਕਦੇ ਹੋ ਕਿ ਅਸੀਂ ਇੰਨੀ ਸੇਵਾ ਪਾਉਣੀ ਹੈ, ਜਿਹਦੇ ਵਿੱਚ ਅਚਾਰ, ਤੂੜੀ, ਆਟਾ, ਫੀਡ ਵਗੈਰਾ, ਹੋਰ ਲੰਗਰ ਦੀ ਜਿੰਨੀ ਵੀ ਰਸਦ ਮਾਇਆ। ਸੋ ਇਹ ਬੇਨਤੀ ਆ ਸਾਰੇ ਨਗਰ ਨਿਵਾਸੀਆਂ ਨੂੰ, ਹੋਰਾਂ ਨੂੰ ਵੀ ਸੰਗਤਾਂ ਨੂੰ ਬੇਨਤੀ ਆ ਕਿ ਸਾਰੇ ਨਗਰ ਉਦਮ ਕਰੋ, ਉਪਰਾਲਾ ਕਰੀਏ, ਤਾਂ ਜੋ ਆਪਣੇ ਤੋਂ ਕੀ ਆ ਵੀ ਬਹੁਤ ਸਾਰੇ ਇਲਾਕੇ ਐਸੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਪਾਣੀ ਹੈ ਤੇ ਹੜ੍ਹਾਂ ਦੀ ਮਾਰ ਹੇਠ ਨੇ, ਉਹਨਾਂ ਨੂੰ ਕੱਢਣ ਵਾਸਤੇ ਯਤਨ ਕਰੀਏ, ਸਾਰੇ ਜਾਣੇ ਕਮਰ ਕਸੇ ਲਾ ਕੇ ਸੇਵਾ ਵਿੱਚ ਜੁਟੀਏ। ਸੋ ਇਹ ਬੇਨਤੀ ਆ, ਵਾਰ-ਵਾਰ ਸਾਡੀ ਇੱਕੋ ਹੀ ਬੇਨਤੀ ਆ ਕਿ ਸਾਰੇ ਨਗਰ ਨੇ ਸੇਵਾ ਕਰਨੀ ਆ। ਦੂਸਰੀ ਬੇਨਤੀ ਅਸੀਂ ਵਿਸ਼ੇਸ਼ ਤੌਰ ਤੇ ਆਪਣੇ ਵੱਲੋਂ ਕਰਦੇ ਹਾਂ ਸਾਰੇ ਨਗਰ ਨਿਵਾਸੀਆਂ ਨੂੰ, ਕਲੀਪੁਰ ਨੂੰ, ਕਿ ਇਹ ਜਿਹੜਾ ਕਾਰਜ ਹੈ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਿਓ। ਸਾਰੇ ਨੌਜਵਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਕਿਸੇ ਪਾਰਟੀ ਨਾਲ ਸੰਬੰਧ ਨਹੀਂ, ਕਿਉਂਕਿ ਜਦੋਂ ਕਿਸੇ ਤੇ ਵਿਪਤਾ ਪੈਂਦੀ ਆ ਉਦੋਂ ਪਾਰਟੀ ਜਾਂ ਜਾਤ ਪਾਤ ਨਹੀਂ ਦੇਖੀ ਜਾਂਦੀ, ਉਦੋਂ ਸਾਰੇ ਇੱਕ ਨੇ। ਇਹ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੇ ਸਿਧਾਂਤ ਨੂੰ ਆਪਾਂ ਉੱਪਰ ਰੱਖ ਕੇ ਤਾਂ ਕਿ ਉਹਨਾਂ ਦੀ ਬਾਂਹ ਫੜੀਏ, ਉਹਨਾਂ ਨੂੰ ਇਸ ਸੰਕਟ ਵਿੱਚੋਂ ਕੱਢੀਏ। ਇਹੋ ਬੇਨਤੀ ਹੈ ਸਾਰੇ ਨਗਰ ਨਿਵਾਸੀਆਂ ਨੂੰ ਕਿ ਇਹ ਗਰੁੱਪ ਦੇ ਵਿੱਚ ਵੀ ਪਾਇਆ ਜਾਵੇਗਾ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਉਹ ਗਰੁੱਪ ਦੇ ਵਿੱਚ ਵੀ ਸਪੀਕਰ 'ਚ ਵੀ ਬੋਲਿਆ ਜਾਵੇਗਾ। ਸੋ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ, ਵੀਰਾਂ ਨੇ ਸੇਵਾ ਕਰਨੀ ਆ, ਉਹਨਾਂ ਨੂੰ ਬੇਨਤੀ ਹੈ ਕਿ ਸਾਰੇ ਜਾਣਿਆਂ ਨੇ ਸਾਨੂੰ ਗੁਰਦੁਆਰਾ ਸਾਹਿਬ ਵੀ ਦੱਸਣ ਦੀ ਕਿਰਪਾਲਤਾ ਕਰਨੀ ਵੀ ਬਾਬਾ ਜੀ ਸਾਡੀ ਇੰਨੀ ਸੇਵਾ ਹੈ, ਮਾਇਆ ਦੀ ਸੇਵਾ, ਰਸਤਾਂ ਦੀ ਸੇਵਾ, ਤੂੜੀ ਦੀ ਸੇਵਾ, ਅਚਾਰ ਦੀ, ਹਰੇ ਚਾਰੇ ਦੀ ਸੇਵਾ। ਸੋ ਸਾਰੇ ਦੂ ਅਖੀਰ ਤੇ ਬੇਨਤੀ ਆ ਸਾਰੇ ਨਗਰ ਦੇ ਨੌਜਵਾਨਾਂ ਨੂੰ ਕਿ ਸਾਰਿਆਂ ਨੇ ਜਿਸ ਦਿਨ ਇਹ ਇਕੱਠੀ ਕਰਨੀ ਆ ਜਾਂ ਇਕੱਠੀ ਕਰ ਰਹੇ ਆ, ਸੋ ਸਭਨਾਂ ਨੂੰ ਬੇਨਤੀ ਆ ਕਿ ਸਾਰੇ ਇਕੱਤਰ ਹੋ ਕੇ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਚੱਲੀਏ, ਤਾਂ ਜੋ ਅਸੀਂ ਏਕਤਾ ਦਾ ਸਬੂਤ ਦੇ ਸਕੀਏ, ਆਪਣਿਆਂ ਦੀ ਬਾਂਹ ਫੜ ਸਕੀਏ ਤੇ ਉਹਨਾਂ ਨੂੰ ਜੋ ਹੜ੍ਹਾਂ ਦੀ ਮਾਰ ਕਾਰਨ ਬਹੁਤ ਨੁਕਸਾਨ ਦੇ ਹੇਠ ਆ ਚੁੱਕੇ ਹਨ, ਉਹਨਾਂ ਨੂੰ ਬਾਂਹ ਫੜ ਕੇ ਉੱਪਰ ਚੁੱਕ ਕੇ ਆਪਣੇ ਬਰਾਬਰ ਕਰਨ ਦਾ ਯਤਨ ਕਰੀਏ। ਗੁਰੂ ਸਾਰਿਆਂ ਤੇ ਕਿਰਪਾ ਕਰੇ, ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।